ਬੱਚੋ, ਅੱਜ ਅਸੀਂ ਕਰਾਂਗੇ ਇੱਕ ਨਵਾਂ ਤਿਉਹਾਰ ਰੱਖੜੀ, ਠੀਕ ਹੈ? ਤੁਸੀਂ ਵੀ ਰੱਖੜੀ ਬਣਾਉਂਦੇ ਹੋਵੋਗੇ ਜਾਂ ਕੁੜੀਆਂ ਜਿਹੜੀਆਂ ਆ ਉਹ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਹੋਣਗੀਆਂ, ਠੀਕ ਹੈ? ਤਾਂ ਅਸੀਂ ਅੱਜ ਰੱਖੜੀ ਦਾ ਤਿਉਹਾਰ ਕਰਾਂਗੇ। ਨੰਬਰ ਇੱਕ ਹੈ, ਰੱਖੜੀ ਭਾਰਤ ਦਾ ਪ੍ਰਸਿੱਧ ਤਿਉਹਾਰ ਹੈ। ਨੰਬਰ ਦੋ, ਇਹ ਤਿਉਹਾਰ ਸਾਵਣ ਮਹੀਨੇ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਨੰਬਰ ਤਿੰਨ, ਇਸ ਦਿਨ ਭੈਣਾਂ ਆਪਣੇ ਭਰਾਵਾਂ ਦੇ ਗੁੱਟ 'ਤੇ ਰੱਖੜੀ ਬੰਨ੍ਹਦੀਆਂ ਹਨ। ਨੰਬਰ ਚਾਰ, ਰੱਖੜੀ ਧਾਗੇ ਦੀ ਬਣੀ ਹੁੰਦੀ ਹੈ, ਜਿਸ 'ਤੇ ਸਜਾਵਟੀ ਮੋਤੀ ਰੰਗਦਾਰ ਧਾਗਿਆਂ ਵਿੱਚ ਪਰੋਏ ਹੁੰਦੇ ਹਨ। ਨੰਬਰ ਪੰਜ, ਕੁਝ ਦਿਨ ਪਹਿਲਾਂ ਹੀ ਬਾਜ਼ਾਰਾਂ ਵਿੱਚ ਰੱਖੜੀਆਂ ਦੀਆਂ ਦੁਕਾਨਾਂ ਸਜ ਜਾਂਦੀਆਂ ਹਨ। ਠੀਕ ਹੈ, ਤੁਸੀਂ ਵੀ ਦੇਖਦੇ ਹੋਵੋਗੇ, ਹੈ ਨਾ, ਸਜੀਆਂ ਹੁੰਦੀਆਂ ਨਾ। ਨੰਬਰ ਛੇ, ਰੱਖੜੀ ਬੰਨ੍ਹ ਕੇ ਭੈਣਾਂ ਪਰਮਾਤਮਾ ਅੱਗੇ ਲੰਮੀ ਉਮਰ ਲਈ ਅਰਦਾਸ ਕਰਦੀਆਂ ਹਨ। ਨੰਬਰ ਸੱਤ, ਭਰਾ ਆਪਣੀਆਂ ਭੈਣਾਂ ਨੂੰ ਸ਼ਗਨ ਵਜੋਂ ਪੈਸੇ ਤੇ ਤੋਹਫੇ ਦਿੰਦੇ ਹਨ। ਤੁਹਾਨੂੰ ਕੀ ਤੋਹਫੇ ਦੇ ਵਿੱਚ ਮਿਲਦਾ ਆ? ਜ਼ਰੂਰ ਕਮੈਂਟ ਕਰਕੇ ਦੱਸਣਾ, ਠੀਕ ਹੈ। ਨੰਬਰ ਅੱਠ, ਇਸ ਦਿਨ ਭਰਾ ਆਪਣੀ ਭੈਣ ਦੀ ਹਮੇਸ਼ਾ ਰੱਖਿਆ ਦਾ ਵਾਅਦਾ ਕਰਦਾ ਹੈ। ਠੀਕ ਹੈ, ਕਰਦਾ ਹੈ ਨਾ ਵਾਅਦਾ? ਤੁਸੀਂ ਬੰਨ੍ਹਦੇ ਹੋਵੋਗੇ। ਨੈਕਸਟ ਹੈ ਨੰਬਰ ਨੌ, ਇਹ ਤਿਉਹਾਰ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਨੰਬਰ ਦਸ, ਭੈਣਾਂ ਇਸ ਤਿਉਹਾਰ ਦਾ ਬੜੇ ਚਾਅ ਨਾਲ ਇੰਤਜ਼ਾਰ ਕਰਦੀਆਂ ਹਨ। ਠੀਕ ਹੈ, ਤੁਸੀਂ ਵੀ ਕਰਦੇ ਆ ਨਾ ਇੰਤਜ਼ਾਰ? ਇਹ ਹੋ ਗਿਆ ਸਾਡਾ ਰੱਖੜੀ ਦਾ ਤਿਉਹਾਰ ਦਾ ਲੇਖ, ਠੀਕ ਹੈ। ਸੋਹਣਾ ਬਣਿਆ ਨਾ? ਸੋਹਣੀ ਸੋਹਣੀਆਂ ਛੋਟੀ ਛੋਟੀਆਂ ਲਾਈਨਾਂ ਆ, ਠੀਕ ਹੈ, ਬਹੁਤੀਆਂ ਵੱਡੀਆਂ ਨਹੀਂ ਹੈਗੀਆਂ। ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਕਰਾਂਗੇ। Okay, bye.